ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੋਰਚਾ 13 ਤੋਂ ਲੈ ਕੇ 25 ਤਰੀਕ ਹੋ ਗਈ ਆ। ਮੋਰਚਾ ਚੜ੍ਹਦੀ ਕਲਾ 'ਚ ਆ, ਮੋਰਚਾ ਡਟਿਆ ਹੋਇਆ ਤੇ ਸੂਰਮੇ ਮੈਦਾਨੇ ਜੰਗ ਦੇ ਵਿੱਚ ਜੰਮੇ ਹੋਏ ਆ। ਆਹ ਸਾਰਾ ਬਹੁਤ ਤਰ੍ਹਾਂ ਦੀਆਂ ਅਫਵਾਹਾਂ ਦਾ ਬਾਜ਼ਾਰ ਗਰਮ ਹੈ ਕਿ ਜੀ ਨਿਰਾਸ਼ਤਾ ਆ ਗਈ ਜੀ, ਵਾਪਸ ਚਲੇ ਗਏ ਜੀ ਨੌਜਵਾਨ। ਤਾਂ ਸੈਂਕੜੇ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨੀ ਖੜ੍ਹੀ ਹੈ ਇੱਥੇ। ਸਾਡੀਆਂ ਮਾਵਾਂ ਵੀ ਸਾਡੇ ਨਾਲ ਨੇ। ਸੋ ਤੁਹਾਨੂੰ ਅਪੀਲ ਆ ਬਾਈ ਕਿ ਲੜਾਈ ਇਹ ਛੋਟੀ ਨਹੀਂ ਹੈ, ਲੜਾਈ ਬਹੁਤ ਵੱਡੀ ਆ। ਇਹ ਪੂਰੇ ਸੰਸਾਰ, ਪੂਰੀ ਦੁਨੀਆ ਦੀ ਲੜਾਈ ਹੈ। ਇਹ ਲੜਾਈ ਵੱਡੇ ਕਾਰਪੋਰੇਟਾਂ ਦੇ ਖਿਲਾਫ, ਇਹ ਲੜਾਈ WTO ਦੇ ਖਿਲਾਫ, ਇਹ ਲੜਾਈ ਨਿਊ ਵਰਲਡ ਆਰਡਰ ਦੇ ਖਿਲਾਫ ਆ। ਸੋ ਛੇਤੀ ਨਾ ਆਪਾਂ ਸੋਚਿਆ ਕਰੀਏ ਵੀ ਇਹ ਕੋਈ ਰੋਟੀ ਦੀ ਬੁਰਕੀ ਸੀ ਵੀ ਅਸੀਂ ਗਏ ਤੇ ਚੱਕ ਕੇ ਮੂੰਹ 'ਚ ਪਾ ਲਿਆਂਦੀ। ਸੰਘਰਸ਼ਾਂ ਨੂੰ ਸਮਾਂ ਲੱਗ ਜਾਂਦਾ ਹੈ। ਧੀਰਜ ਦੇ ਨਾਲ, ਹੌਲੀ ਹੌਲੀ ਸੰਜਮ ਦੇ ਨਾਲ ਜਿਹੜੇ ਸੰਘਰਸ਼ ਲੜੇ ਜਾਂਦੇ ਨੇ, ਉਹ ਸੰਘਰਸ਼ ਜਿੱਤੇ ਜਾਂਦੇ ਨੇ। ਸਬਰ ਰੱਖਿਆ ਕਰੋ ਮੇਰਾ ਵੀਰ। ਛੇਤੀ ਆਪਣੀ ਨੌਜਵਾਨੀ ਬਹੁਤ ਕਾਹਲੀ ਪੈਂਦੀ ਆ ਵੀ ਛੇਤੀ ਛੇਤੀ ਕੋਈ ਹੱਲ ਹੋ ਜੇ। ਹਰ ਮਸਲੇ ਦਾ ਹੱਲ ਇੱਕ ਸਮੇਂ ਨਾਲ ਹੀ ਹੁੰਦਾ, ਵਕਤ ਲੱਗਦਾ ਬਾਈ। ਸੋ ਮੈਂ ਅਪੀਲ ਕਰਦਾ ਕਿ ਪਿੰਡਾਂ ਦੇ ਵਿੱਚੋਂ ਬਾਈ ਬਾਰੀਆਂ ਬੰਨ੍ਹ ਕੇ, ਜਿਵੇਂ ਆਪਾਂ ਪਹਿਲਾਂ ਦਿੱਲੀ ਜਾਂਦੇ ਰਹੇ ਹਾਂ, ਇਸ ਤਰ੍ਹਾਂ ਹੀ ਬਾਰੀਆਂ ਬੰਨ੍ਹ ਕੇ ਸਾਡਾ ਮੋਰਚਾ ਡਟਿਆ ਹੋਇਆ ਸ਼ੰਭੂ ਤੇ, ਖਨੌਰੀ ਤੇ, ਤੇ ਵੱਧ ਤੋਂ ਵੱਧ ਸੰਗਤ ਹੈ ਜਿਹੜੀ, ਨੌਜਵਾਨ ਆ ਜਿਹੜੇ, ਵਾਰੀ-ਵਾਰੀ ਆਪਣੀ ਇੱਥੇ ਹਾਜ਼ਰੀ ਲਵਾਓ, ਕਿਉਂਕਿ ਇੱਥੇ ਨੈੱਟ ਬੰਦ ਆ। ਨੈੱਟ ਬੰਦ ਹੋਣ ਕਰਕੇ ਵੀ ਬਹੁਤੀਆਂ ਖਬਰਾਂ ਤਾਂ ਪਹੁੰਚਦੀਆਂ ਨਹੀਂ ਹੈਗੀਆਂ, ਪਤਾ ਨਹੀਂ ਲੱਗਦਾ ਉੱਥੇ ਹੋਈ ਕੀ ਜਾਂਦਾ। ਇੱਥੋਂ ਵਾਲਿਆਂ ਨੂੰ ਇੱਥੇ ਬੈਠਣ ਨੂੰ ਪਤਾ ਨਹੀਂ ਲੱਗਦਾ ਵੀ ਇੱਥੇ ਹੋਈ ਕੀ ਜਾਂਦਾ। ਸੋ ਇਸ ਕਰਕੇ ਬੇਨਤੀ ਆ ਬਾਈ, ਜਿੰਨੇ ਵੀ ਸਾਡੇ ਮੋਰਚੇ ਲੱਗੇ ਹੋਏ ਆ, ਸਾਰੇ ਮੋਰਚਿਆਂ ਦੇ ਵਿੱਚ ਆਪਣੀ ਹਾਜ਼ਰੀ ਯਕੀਨੀ ਬਣਾਓ। ਜਿਹੜੇ ਕਹਿੰਦੇ ਵੀ ਸਰਕਾਰ ਤਾਂ ਜੀ ਪਿੱਛੇ ਹਟ ਗਈ, ਬਹੁਤ ਵੱਡਾ ਦਬਾਅ ਬਾਈ ਸਰਕਾਰ ਤੇ। ਇੱਥੋਂ ਜਿਹੜਾ ਦਬਾਅ ਬਣ ਰਿਹਾ, ਜਿਹੜੇ ਆਪਾਂ ਜਿੱਥੇ ਮੋਰਚਾ ਮੱਲੀ ਬੈਠੇ ਆ, ਜਿਹੜਾ ਇੱਥੋਂ ਦਬਾਅ ਬਣ ਰਿਹਾ, ਇਹ ਦਬਾਅ ਦਾ ਅਸਰ ਬਹੁਤ ਦੇਖਣ ਨੂੰ ਮਿਲ ਰਿਹਾ। ਸੋ ਇਸ ਕਰਕੇ ਅਪੀਲ ਆ ਸਾਰਿਆਂ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਬਾਈ ਆਪਾਂ ਆਪਣੀ ਜ਼ਿੰਮੇਵਾਰੀ, ਆਪਣਾ ਫਰਜ਼ ਸਮਝਦੇ ਹੋਏ, ਕਿਉਂਕਿ ਇਹ ਕੋਈ ਲੜਾਈ ਕਿਸੇ ਨਿੱਜ ਲਈ ਨਹੀਂ ਆ, ਇਹ ਲੜਾਈ ਕਿਸੇ ਆਗੂ ਦੀ ਨਹੀਂ ਹੈਗੀ, ਇਹ ਲੜਾਈ ਇਕੱਲੀ MSP ਦੀ ਨਹੀਂ ਹੈਗੀ। ਅਸੀਂ ਬਾਰ-ਬਾਰ ਬੇਨਤੀਆਂ ਕਰਦੇ ਹਾਂ ਕਿ ਜੇ ਆਪਣੀ ਹੋਂਦ, ਆਪਣੀ ਹਸਤੀ ਨੂੰ ਬਚਾਉਣਾ ਚਾਹੁੰਦੇ ਆ, ਆਪਣੀਆਂ ਨਸਲਾਂ ਬਚਾਉਣਾ ਚਾਹੁੰਦੇ ਆ, ਆਪਣਾ ਆਉਣ ਵਾਲਾ ਭਵਿੱਖ, ਆਪਣਾ ਵਜੂਦ ਬਚਾਉਣਾ ਚਾਹੁੰਦੇ ਆ, ਤਾਂ ਬਾਈ ਵੱਧ ਚੜ੍ਹ ਕੇ ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਨੌਜਵਾਨਾਂ ਨੇ ਗੱਲ ਕਹੀ ਸੀ ਪਹਿਲਾਂ ਵੀ।
ਇੱਕ ਮਿੰਟ, ਮੈਂ ਲਊਂਗਾ।
ਨੌਜਵਾਨ, ਇੱਕ ਮਿੰਟ ਬਾਪੂ ਜੀ, ਇੱਕ ਸੈਕਿੰਡ।
ਇੱਕ ਭਾਨੇ ਵੀਰ ਨੂੰ ਗੱਲ ਕਰਨ ਦਿਓ।
ਨੌਜਵਾਨਾਂ ਨੇ, ਮੇਰੇ ਭਰਾਵਾਂ ਨੇ ਗੱਲ ਕਹੀ ਸੀ, ਕਹਿੰਦੇ ਬਾਈ ਤੂੰ ਕਲਾਕਾਰਾਂ ਨਾਲ ਵੀ ਬਹੁਤ ਸਾਰਿਆਂ ਨਾਲ ਰਹਿਣਾ, ਕਹਿੰਦੇ ਪਹਿਲਾਂ ਕਲਾਕਾਰਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਤੇ ਇਸ ਵਾਰੀ ਕਲਾਕਾਰ ਕਿਉਂ ਨਹੀਂ ਆਏ? ਕਹਿੰਦਾ ਸਾਨੂੰ ਉਹਨਾਂ ਨੂੰ ਦੇਖ ਕੇ ਹੌਸਲਾ ਜਿਹਾ ਮਿਲਦਾ।
ਸਹੀ ਗੱਲ।
ਮੈਂ ਸਾਰੇ ਕਲਾਕਾਰ ਭਰਾਵਾਂ ਨੂੰ ਬੇਨਤੀ ਕਰਦਾ, ਭਰਾਵੋ, ਤੁਸੀਂ ਵੀ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝਦੇ ਹੋ। ਇੱਥੋਂ 30 ਕਿਲੋਮੀਟਰ ਆ ਮੋਹਾਲੀ, ਜਿਹੜੇ ਦੂਰ ਇੱਥੋਂ ਬੈਠੇ ਹੋ ਸਾਰਾ। ਜੇ ਤੁਸੀਂ ਆਓਗੇ, ਨੌਜਵਾਨਾਂ ਦਾ ਹੌਸਲਾ ਵਧੂਗਾ। ਕੋਈ ਨੌਜਵਾਨਾਂ ਨੂੰ ਸਟੇਜ ਤੇ ਗੀਤ ਸੁਣਾ ਕੇ ਜਾਓ, ਕੋਈ ਕਿਸਾਨੀ ਦਾ ਗੀਤ ਸੁਣਾ ਕੇ ਜਾਓ, ਕੋਈ ਹੋਰ ਕੋਈ ਕੌਮੀ ਜਿਹੜਾ ਗੀਤ ਸੁਣਾ ਕੇ ਜਾਓ। ਤੁਹਾਨੂੰ ਦੇਖ ਕੇ ਨੌਜਵਾਨ ਵੱਡੀ ਗਿਣਤੀ 'ਚ ਆਉਣਗੇ। ਇੱਕ ਚੀਜ਼ ਹੋਰ ਆ, ਕਿਉਂਕਿ ਹੁਣ ਹਰ ਇੱਕ ਜਿਹੜਾ ਕਲਾਕਾਰ ਆ, ਉਹਨੂੰ ਚੰਗੇ ਲੋਕ ਦੇਖਦੇ ਨੇ, ਰੋਜ਼ ਸੁਣਦੇ ਨੇ, ਉਹਦੀ ਫੇਸਬੁੱਕ ਤੇ, ਆਪਦੀ ਇੰਸਟਾਗ੍ਰਾਮ ਤੇ ਆਏ ਕਿਸਾਨੀ ਦੀ ਪੋਸਟ ਪਾਵੇ। ਮੈਂ ਦੇਖਿਆ ਉਹਨੂੰ ਦੇਖ ਕੇ ਨੌਜਵਾਨ ਬਹੁਤ ਵੱਡੀ ਮਾਤਰਾ 'ਚ ਚੱਲਦੇ ਨੇਗੇ। ਇਹ ਮੇਰੀ ਸਾਡੀ ਕਲਾਕਾਰਾਂ ਭਰਾਵਾਂ ਨੂੰ ਬੇਨਤੀ ਆ ਵੀ ਹੁਣ ਤੁਸੀਂ ਆ ਕੇ ਆਪਣਾ ਜਿਹੜਾ ਫਰਜ਼ ਨਿਭਾਓ। ਤੁਹਾਨੂੰ ਇਹੀ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਸੁਣਦੇ ਨੇਗੇ, ਇਹੀ ਤੁਹਾਨੂੰ ਅਖਾੜੇ ਲਵਾਉਂਦੇ ਨੇ ਤੁਹਾਡੇ।
ਇੱਕ ਵੀਰੇ ਜੀ ਹੋਰ ਬੇਨਤੀ ਕਰਨੀ, ਮੇਰੀ ਗੱਲ ਸੁਣੋ। ਪਹਿਲੇ ਧਰਨੇ ਦੇ ਵਿੱਚ ਬਾਬੇ ਵੀ ਆਏ, ਕਾਰ ਸੇਵਾ ਵਾਲੇ ਆਏ। ਕਾਰ ਸੇਵਾ ਵਾਲਿਆਂ ਨੂੰ ਅਸੀਂ ਮੱਥਾ ਟੇਕਦੇ ਆਂ, ਬਾਬਿਆਂ ਨੂੰ ਵੀ ਅਸੀਂ ਮੱਥਾ ਟੇਕਦੇ ਆਂ। ਸੰਸਥਾ ਜਿੱਥੇ ਮਰਜ਼ੀ ਆ, ਆਮ ਜਨਤਾ ਮੱਥਾ ਟੇਕਦੀ ਆ, ਉਹਨਾਂ ਦਾ ਵੀ ਫਰਜ਼ ਬਣਦਾ ਉਹ ਵੀ ਇੱਥੇ ਧਰਨੇ ਦੇ ਵਿੱਚ ਹਾਜ਼ਰੀ ਭਰਨ, ਕਿਉਂਕਿ ਵੇਖੋ ਜਿੱਥੇ ਅਸੀਂ ਮੱਥਾ ਟੇਕਦੇ ਆਂ, ਸਾਰੇ ਉਹਨਾਂ ਦੇ ਨਾਲ ਆ। ਸਾਰਾ ਜਿਹੜਾ ਧਰਨਾ ਇੱਕ ਆ, ਇੱਕ ਝੰਡੇ ਥੱਲੇ ਅਸੀਂ ਇਕੱਠੇ ਹੋਈਏ। ਸੋ ਕਾਰ ਸੇਵਾ ਵਾਲਿਆਂ ਬਾਬਿਆਂ ਨੂੰ ਵੀ ਤੇ ਜਿੱਥੇ ਜਿੱਥੇ ਜਿਹੜੀ ਸੰਸਥਾ ਉਹ ਆਪੋ ਆਪਣਾ ਹਿੱਸਾ ਜ਼ਰੂਰ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਭਾਨੇ ਦੀ ਗੱਲ ਨੂੰ ਅੱਗੇ ਵਧਾਉਣਾ। ਕਲਾਕਾਰਾਂ ਦਾ ਯੋਗਦਾਨ ਹਮੇਸ਼ਾ ਹਰ ਸੰਘਰਸ਼, ਹਰ ਜੰਗ 'ਚ ਰਿਹਾ। ਜੇ ਸਾਡੇ ਗੁਰੂਆਂ ਨੇ ਜੰਗਾਂ ਲੜੀਆਂ, ਉਹਨਾਂ ਦੇ ਨਾਲ ਵੀ ਉਸ ਵੇਲੇ ਕਵੀਆਂ ਨੇ, ਢਾਡੀਆਂ ਨੇ ਵਾਰਾਂ ਗਾਈਆਂ, ਹੌਸਲੇ ਦਿੱਤੇ ਜੰਗਾਂ 'ਚ ਲੜ ਰਹੇ, ਮੋਰਚਿਆਂ 'ਚ ਲੜ ਰਹੇ ਯੋਧਿਆਂ ਨੂੰ। ਜੇ ਆਪਾਂ ਪਿੱਛੇ ਗੱਲ ਕਰੀਏ ਤਾਂ ਇੱਕ ਦੌਰ ਸੀਗਾ ਪੰਜਾਬ 'ਚ, ਇੱਕ ਲਹਿਰ ਚੱਲੀ ਸੀ, ਉਸ ਲਹਿਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਹੈ ਸੰਤ ਰਾਮਦਾਸੀ ਦਾ, ਲਾਲ ਸਿੰਘ ਦਿਲ ਵਰਗਿਆਂ ਦਾ। ਸੰਤ ਰਾਮਦਾਸੀ ਨੇ ਕਦੇ ਕਿਹਾ ਸੀ, ਉੱਠ ਕਿਰਤੀਆ ਉੱਠ ਓਏ, ਉੱਠਣ ਦਾ ਵੇਲਾ, ਜੜ੍ਹ ਵੈਰੀ ਦੀ ਪੁੱਟ ਓਏ, ਪੁੱਟਣ ਦਾ ਵੇਲਾ। ਸੋ ਹੁਣ ਕਿਰਤੀਆਂ ਨੂੰ, ਕਾਮਿਆਂ ਨੂੰ, ਨੌਜਵਾਨਾਂ ਨੂੰ ਉੱਠਣ ਦੀ ਲੋੜ ਆ, ਉੱਠਣ ਦਾ ਵੇਲਾ ਬਾਈ। ਇਹ ਵੈਰੀ ਦੀ ਜੜ੍ਹ ਪੱਟਣੀ ਪੈਣੀ ਆ। ਇਹ ਗੱਲ ਘਰੇ ਬਹਿ ਕੇ ਨਹੀਂ ਬਣਨੀ ਬਾਈ। ਵਾਰ-ਵਾਰ ਇਹੀ ਬੇਨਤੀਆਂ ਕਰਦੇ ਆ, ਕਲਾਕਾਰੋ ਭਰਾਵੋ, ਆ ਈਡੀ ਦਾ ਨੋਟਿਸ ਆ ਗਿਆ ਜੀ, ਫਲਾਨਾ ਆ ਗਿਆ ਜੀ, ਢਮਕਾਨਾ ਆ ਗਿਆ, ਆਉਂਦੇ ਹੀ ਹੁੰਦੇ ਆ। ਇਹ ਛੋਟੀਆਂ ਗੱਲਾਂ, ਬਹੁਤ ਕੁਝ ਹੁੰਦਾ। ਪਰਚੇ ਸਾਡੇ ਸਾਰਿਆਂ ਤੇ ਹੋ ਗਏ ਇੱਥੇ। ਹਰਿਆਣੇ ਦੇ ਵਿੱਚ ਚਾਰ ਚਾਰ ਪਰਚੇ ਸਾਰੇ ਬੰਦਿਆਂ ਤੇ ਹੋ ਚੁੱਕੇ ਆ। ਪਰ ਦੂਜੇ ਪਾਸੇ ਆਪਾਂ ਦੇਖ ਰਹੇ ਹਾਂ ਬਾਈ ਕਿ ਸਾਡਾ ਸ਼ੁਭਕਰਨ ਜਿਹੜਾ ਮੁੰਡਾ ਨੌਜਵਾਨ ਆ 22 ਸਾਲ ਦਾ, ਉਹਦੀ ਗੋਲੀ ਲੱਗਣ ਨਾਲ ਮੌਤ ਹੁੰਦੀ ਆ 21 ਤਰੀਕ ਨੂੰ। ਅੱਜ 25 ਹੋ ਗਈ ਬਾਈ, 4 ਦਿਨ ਹੋ ਗਏ ਉਹਦੀ ਲਾਸ਼ ਉੱਥੇ ਮਿੱਟੀ ਰੁਲੀ ਜਾਂਦੀ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਨੇ ਇੱਕ ਜ਼ੀਰੋ FIR ਵੀ ਨਹੀਂ ਦਰਜ ਕੀਤੀ। ਦੂਜਾ ਨੌਜਵਾਨ ਸਾਡਾ ਮੁੰਡਾ ਜਿਹੜਾ ਖਨੌਰੀ ਤੋਂ ਚੱਕ ਕੇ ਲੈ ਗਏ ਸੀ, ਜਿਹਦੀਆਂ ਲੱਤਾਂ ਬਾਹਾਂ ਤੋੜਤੀਆਂ, ਜਬਾੜੇ ਭੰਨ ਤੇ, ਨੱਕ ਦੀ ਹੱਡੀ ਤੋੜਤੀ, ਬਾਹਾਂ ਤੋੜਤੀਆਂ, ਪ੍ਰਿਤਪਾਲ ਸਿੰਘ ਮੁੰਡਾ ਨਵੇਂ ਗਾਂਵ ਵਾਲਾ, ਉਹਨੂੰ ਚੱਕ ਕੇ PGI ਰੱਖਿਆ, ਉੱਥੇ ਉਹਨਾਂ ਨੇ ਇਲਾਜ ਵੀ ਨਹੀਂ ਪੂਰਾ ਕਰਾ ਰਹੇ ਸੀ। ਉਹ ਵੀ ਹਾਈ ਕੋਰਟ ਦੀਆਂ ਹਦਾਇਤਾਂ ਦੇ ਉੱਤੇ ਹੁਣ PGI Chandigarh ਲਿਆਂਦਾ ਗਿਆ, ਉਹਦਾ ਮੁਕੱਦਮਾ ਨਹੀਂ ਕਿਉਂ ਕੀਤਾ ਗਿਆ? ਕਿੰਨੇ ਹੋਰ ਸਾਡੇ ਨੌਜਵਾਨ ਫੱਟੜ ਹੋਏ, ਕਿੰਨੇ ਸਾਡੇ ਸਾਧਨ ਮਸ਼ੀਨਰੀ ਭੰਨੀ ਗਈ, ਕਿੰਨੇ ਬਜ਼ੁਰਗਾਂ ਨੂੰ ਆ ਕੇ ਪੰਜਾਬ ਦੀ ਹੱਦ ਦੇ ਵਿੱਚੋਂ ਟਰਾਲੀਆਂ 'ਚ ਕੁੱਟ ਕੇ ਗਏ ਆ। ਤੇ ਪੰਜਾਬ ਦੇ ਮੁੱਖ ਮੰਤਰੀ ਨੇ ਹਲੇ ਬਾਈ ਕਿਸੇ MLR ਵੀ ਨਹੀਂ ਕੱਟੀ, MLR ਵੀ ਨਹੀਂ ਕੱਟੀ ਗਈ ਹਲੇ।
ਇੱਥੋਂ ਤੱਕ ਹਾਲਾਤ ਨੇ। ਜਿਹੜਾ ਸਾਡਾ ਮੁੱਖ ਮੰਤਰੀ ਕਹਿੰਦਾ ਨਾ ਕਿ ਮੈਂ ਪੰਜਾਬ ਨਾਲ ਐ, ਮੈਂ ਕਿਸਾਨਾਂ ਨਾਲ ਐ, ਮੈਂ ਮਜ਼ਦੂਰਾਂ ਨਾਲ ਐ, ਮੈਂ ਐਂ ਕਰ ਰਿਹਾ, ਮੈਂ ਐਂਬੂਲੈਂਸਾਂ ਖੜੀਆਂ ਕਰਤੀਆਂ, ਮੈਂ ਡਾਕਟਰ ਖੜੇ ਕਰਤੇ, ਕੋਈ ਨਹੀਂ ਬਾਈ ਤੁਹਾਡੇ ਨਾਲ ਇੱਥੇ। ਇਹ ਪੰਜਾਬ ਦੇ ਲੋਕੋ, ਤੁਹਾਨੂੰ ਇਹ ਪਛਾਣਨਾ ਪੈਣਾ, ਤੁਹਾਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਹੈ। ਇਸ ਕਰਕੇ ਬੇਨਤੀ ਆ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਮੋਰਚਿਆਂ ਦਾ ਹਿੱਸਾ ਬਣੀਏ, ਸਾਡੇ ਬਾਪੂਆਂ ਦਾ ਸਾਥ ਦੇਈਏ, ਸਾਡੇ ਭਰਾਵਾਂ ਦਾ ਸਾਥ ਦੇਈਏ, ਸਾਡੀਆਂ ਮਾਵਾਂ, ਆਹ ਦੇਖੋ, ਆਹ ਮਾਵਾਂ ਸਾਡੀਆਂ ਵਿਚਾਰੀਆਂ ਘਰ ਛੱਡ ਕੇ ਇੱਥੇ ਬੈਠੀਆਂ ਨੇ, ਬਜ਼ੁਰਗ ਵੀ ਸਾਡੇ ਬੈਠੇ ਆ, ਆਹ ਨੌਜਵਾਨੀ ਖੜੀ ਆ ਬਾਈ। ਸਾਰਿਆਂ ਨੂੰ ਅਪੀਲ ਆ ਕਿ ਨੌਜਵਾਨੋ, ਕਦੇ ਵੀ ਜ਼ਿੰਦਗੀ ਦੇ ਵਿੱਚ ਨਿਰਾਸ਼ ਨਹੀਂ ਹੋਈਦਾ। ਸੰਘਰਸ਼ ਦਾ, ਜੰਗ ਦਾ ਇੱਕ ਰੂਲ ਹੁੰਦਾ ਹੈ, ਇੱਕ ਕਦਮ ਪਿੱਛੇ ਚਾਰ ਅੱਗੇ, ਚਾਰ ਕਦਮ ਪਿੱਛੇ 10 ਅੱਗੇ। ਕਦੇ ਵੀ ਆਪਾਂ ਇਹ ਨਹੀਂ ਹੁੰਦਾ ਵੀ ਆਪਾਂ ਤੁਰੇ ਹੀ ਜਾਂਦੇ ਆ, ਤੁਰੇ ਹੀ ਜਾਂਦੇ ਆ। ਸਾਡਾ ਇਤਿਹਾਸ ਸਾਡੇ ਗੁਰੂਆਂ ਦੀਆਂ ਜੰਗਾਂ 'ਚ ਵੀ ਐਂ ਰਿਹਾ। ਕਈ ਵਾਰੀ ਸਾਡੇ ਗੁਰੂਆਂ ਨੂੰ ਵੀ ਗੜ੍ਹੀਆਂ ਦੇ ਵਿੱਚੋਂ ਜਾਣਾ ਪੈ ਗਿਆ ਸੀ, ਕਈ ਵਾਰੀ ਮੋਰਚਿਆਂ ਦੇ ਵਿੱਚੋਂ ਇੱਕ ਥਾਂ ਮੋਰਚਾ ਪੱਟ ਕੇ ਦੂਜੇ ਥਾਂ ਲਾਉਣਾ ਪੈ ਗਿਆ ਸੀ। ਸੋ ਇਸ ਕਰਕੇ ਬੇਨਤੀ ਆ, ਕਦੇ ਵੀ ਇਹੋ ਜਿਹੀ ਗੱਲ ਮਨ 'ਚ ਹੀ ਨਹੀਂ ਲੈ ਕੇ ਆਉਣੀ। ਤੇ ਇੱਕ ਗੱਲ ਚੇਤੇ ਰੱਖਿਓ, ਮੈਂ ਦਿੱਲੀ ਵੀ ਕਹਿੰਦਾ ਰਿਹਾ ਪਿਛਲੇ ਅੰਦੋਲਨ ਵੇਲੇ ਕਿ ਨਾ ਪੰਜਾਬ ਹਰਿਆ, ਨਾ ਪੰਜਾਬ ਝੁਕਿਆ, ਨਾ ਪੰਜਾਬ ਦਬਿਆ, ਨਾ ਪੰਜਾਬ ਅੱਜ ਦਬੂਗਾ, ਨਾ ਝੁਕੂਗਾ ਤੇ ਨਾ ਹੀ ਪੰਜਾਬ ਹਰੂਗਾ। ਪੰਜਾਬ ਹਰ ਹਾਲ ਦੇ ਵਿੱਚ ਇਹ ਮੋਰਚਾ ਫਤਿਹ ਕਰਕੇ ਜਾਊ।
ਬੋਲੇ ਸੋ ਨਿਹਾਲ।
ਕਲਾਕਾਰਾਂ ਦਾ ਨਾਮ ਵੀ ਓਨਾ ਚਿਰ ਚੱਲਦਾ ਜਿੰਨਾ ਚਿਰ ਦੁਨੀਆ ਕਲਾਕਾਰਾਂ ਨੂੰ ਸੁਣਦੀ ਆ। ਬਾਬਿਆਂ ਦਾ ਨਾਮ ਵੀ ਓਨਾ ਚਿਰ ਆ ਜਿੰਨਾ ਚਿਰ ਬਾਬੇ ਨੂੰ ਮੱਥਾ ਟੇਕਦੀ। ਸੱਚੀ ਗੱਲ, ਸੱਚਾਈ ਕਰਨੀ ਚਾਹੀਦੀ ਹੈ। ਪੰਜਾਬ ਦੀ ਧਰਤੀ ਤੇ ਬੈਠੇ ਆ, ਪੰਜਾਬੀ ਦੇ ਵਿੱਚ ਗੱਲ ਕਰਨੀ ਆ। ਕਲਾਕਾਰ ਓਨਾ ਚਿਰ ਹੀ ਆ, ਲੱਖੇ ਬਾਈ ਨੇ ਦੱਸਿਆ, ਕਲਾਕਾਰ ਓਨਾ ਚਿਰ ਹੀ ਆ ਜਿੰਨਾ ਚਿਰ ਅਸੀਂ ਪੰਜਾਬੀ ਸੁਣਦੇ ਆ ਕਲਾਕਾਰਾਂ ਨੂੰ, ਠੀਕ ਆ? ਨਹੀਂ ਤੇ ਕਲਾਕਾਰ ਵੀ ਇਦਾਂ ਹੀ ਆ। ਸੋ ਸਾਰਿਆਂ ਨੂੰ ਇਹ ਫਰਜ਼ ਬਣਦਾ, ਜਿੱਦਾਂ ਲੱਖੇ ਬਾਈ ਨੇ ਦੱਸਿਆ, ਸਾਰਿਆਂ ਦਾ ਫਰਜ਼ ਬਣਦਾ ਇੱਕ ਝੰਡੇ ਥੱਲੇ ਅਸੀਂ ਇਕੱਠੇ ਹੋਈਏ। ਸੋ ਜੋ ਪਹਿਲੋਂ ਦਿੱਲੀ ਦੇ ਵਿੱਚ ਉਹ ਬਾਬਿਆਂ ਦਾ ਵੇਖਿਆ ਸੀ ਨਾ, ਉਹ ਇੱਥੇ ਨਹੀਂ ਬਣਿਆ। ਸੋ ਸਾਰੇ ਕਾਰ ਸੇਵਾ ਵਾਲੇ ਇੱਥੇ ਆਉਣ, ਕਲਾਕਾਰ ਵੀ ਇੱਥੇ ਆਉਣ। ਸੋ ਲੱਖੇ ਬਾਈ ਹੁਣੀ ਵੀ ਇੱਥੇ ਆ, ਸਾਰਿਆਂ ਦਾ ਧੰਨਵਾਦ ਆ। ਵਾਹਿਗੁਰੂ।